ਕਿਸਾਨ ਜਥੇਬੰਦੀਆਂ ਨੇ ਆਪਣੇ ਇਰਾਦੇ ਪੱਕੇ ਕਰ ਲਏ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਧਰਨੇ ਤੋਂ ਨਹੀਂ ਹਿੱਲਾਂਗੇ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਆਈ ਹੈ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਮੰਨਣੀਆਂ ਚਾਹੀਦੀਆਂ ਨੇ। ਤੇ ਪਰੰਤੂ ਸ਼ਰੇਆਮ ਜਿਹੜਾ ਅੱਜ ਦੂਜਾ ਦਿਨ ਹੈ ਤੇ ਕਿਸਾਨ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਦੇ ਉੱਤੇ ਜਿਹੜੇ ਅੱਥਰੂ ਗੈਸ ਵਾਲੇ ਗੋਲੇ ਉਹ ਸੁੱਟੇ ਜਾ ਰਹੇ ਨੇ। ਤੇ ਕਿਸਾਨ ਜਥੇਬੰਦੀਆਂ ਦੇ ਪੱਖ ਦੇ ਵਿੱਚ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਆਏ ਨੇ ਤੇ ਉੱਥੇ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਤੇ ਵੀ ਪਲਟਵਾਰ ਕੀਤਾ ਗਿਆ ਹੈ। ਹੋਰ ਕੀ ਕਹਿਣਾ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਅਸੀਂ ਖੜੇ ਹਾਂ ਹੁਣ ਰਾਤ ਦੇ 10 ਵਜੇ ਨੇ ਸ਼ੰਭੂ ਬਾਰਡਰ ਰਾਜਪੁਰਾ ਟੱਪ ਕੇ। ਸੋ ਜਿੱਥੇ ਅੱਜ ਪੂਰਾ ਦਿਨ ਕਿਸਾਨਾਂ ਦੀ ਜਿਹੜੀ ਆ ਉਹ ਮੁੱਠਭੇੜ ਹੁੰਦੀ ਰਹੀ ਆ ਹਰਿਆਣਾ ਪੁਲਿਸ ਦੇ ਨਾਲ, ਜਿੱਥੇ ਕਿ ਦੱਸਣ ਦੇ ਮੁਤਾਬਕ, ਕਿਉਂਕਿ ਸਰਦਾਰ ਰਾਮ ਸਿੰਘ ਜੀ ਕਿਸਾਨ ਆਗੂ ਨੇ, ਇਹ ਸਵੇਰ ਦੇ ਇੱਥੇ ਡਟੇ ਹੋਏ ਸੀ।
ਬਹੁਤ ਧੁੰਦੂਕਾਰ ਕਰੀ।
ਸੋ ਕਹਿਣ ਦਾ ਮਤਲਬ ਕਿ ਬਹੁਤ ਕਿਸਾਨ ਫੱਟੜ ਹੋਏ ਨੇ, ਰਬੜ ਦੀਆਂ ਗੋਲੀਆਂ, ਟਾਇਰਾਂ ਦੇ ਵਿੱਚ 12 ਬੋਰ ਗੋਲੀਆਂ ਮਾਰੀਆਂ ਗਈਆਂ ਨੇ। ਸੋ ਫਿਰ ਇਹਨਾਂ ਦਾ ਫੋਨ ਗਿਆ, ਇੱਥੋਂ ਸਾਰੇ ਸੰਗਤ ਇਕੱਠੇ ਹੋ ਕੇ ਦੁੱਧ ਦੀ ਸੇਵਾ ਜਿਹੜੀ ਲੈ ਕੇ ਆ, ਉਹ ਨਗਰੋਂ ਅਸੀਂ ਪਹੁੰਚੇ ਸੀ ਸਾਰੇ, ਕਿਉਂਕਿ ਸਾਡੇ ਇੱਥੋਂ ਨੇੜੇ ਹੀ ਆ, ਅੱਧੇ ਘੰਟੇ ਦਾ ਸਮਾਂ ਲੱਗਿਆ। ਸੋ ਕਈ ਕਿਲੋਮੀਟਰ ਦਾ ਜਿਹੜਾ ਕਾਫਲਾ ਮੈਂ ਸਮਝਦਾ ਇਹ ਸ਼ੰਭੂ ਬਾਰਡਰ ਤੋਂ ਲੈ ਕੇ ਪਿੱਛੇ ਤੱਕ ਕਿਸਾਨਾਂ ਦਾ ਸਾਰਾ ਟਰੈਲੀਆਂ, ਟਰੈਕਟਰ ਬਣਿਆ ਹੋਇਆ। ਸੋ ਅਸੀਂ ਵੀ ਤਕਰੀਬਨ 1-1.5 ਕਿਲੋਮੀਟਰ ਪਿੱਛੇ ਖੜੇ ਆ, ਕਿਉਂਕਿ ਸਾਡੇ ਨਾਲ ਦੀ ਜਿਹੜੀ ਟਰਾਲੀ ਆ 1 ਕਿਲੋਮੀਟਰ ਸੀ। ਦੱਸਣਯੋਗ ਗੱਲ ਇਹ ਹੈ ਕਿ ਰਾਤ ਦੇ 10 ਵਜੇ ਹੁਣ ਵੀ ਆਵਾਜ਼ ਜਿਹੜੀ ਗਾਂਹ ਤੋਂ ਜਿਹੜੀ ਹੈ ਉਹ ਅੱਥਰੂ ਗੈਸ ਦੇ ਗੋਲੀਆਂ ਦੀ, ਜਿਹੜੇ ਗੋਲੇ ਨੇ ਅੱਥਰੂ ਗੈਸ ਦੇ, ਹੁਣ ਵੀ ਆਵਾਜ਼ ਆ ਰਹੀ ਆ, ਹੁਣ ਵੀ ਅੱਗੇ ਤੋਂ ਆਵਾਜ਼ ਆ ਰਹੀ ਆ ਗੋਲੀਆਂ ਦੀ। ਸੋ ਮੈਂ ਸਮਝਦਾ ਕਿ ਮੰਦਭਾਗਾ, ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੀਆਂ ਜਿਹੜੀਆਂ ਕੀਤੇ ਹੋਏ ਵਾਅਦੇ ਨੇ ਉਹ ਪੂਰੇ ਕਰਨੇ ਚਾਹੀਦੇ ਨੇ। ਤੇ ਜਿਹੜੀ ਇਹ ਪੰਜਾਬ ਸਰਕਾਰ, ਮੈਂ ਸਮਝਦਾ ਕਿ ਉਹਨਾਂ ਦੇ ਇੱਥੇ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਸੋ ਇਹ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਤੇ ਇਹ ਜਿਹੜਾ ਇਹ ਕਿਸਾਨਾਂ ਦੇ ਨਾਲ ਇੱਥੇ ਅੱਥਰੂ ਗੈਸ ਦੇ ਗੋਲੇ ਜਿਹੜੀ ਇੱਥੇ ਤਸ਼ੱਦਦ ਹੋ ਰਿਹਾ, ਇਹਨੂੰ ਬੰਦ ਕਰਨਾ
ਟਾਇਰ ਵੀ ਭੰਨਤੇ ਜੀ ਮਾਰ ਮਾਰ ਗੋਲੀਆਂ।
ਸੋ ਇਹ ਬੜਾ ਮੰਦਭਾਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਤੇ ਕਿਸਾਨ ਦੀਆਂ ਮੰਗਾਂ ਪੂਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਅਸੀਂ ਖੜੇ ਹਾਂ ਹੁਣ ਰਾਤ ਦੇ 10 ਵਜੇ ਨੇ ਸ਼ੰਭੂ ਬਾਰਡਰ ਰਾਜਪੁਰਾ ਟੱਪ ਕੇ। ਸੋ ਜਿੱਥੇ ਅੱਜ ਪੂਰਾ ਦਿਨ ਕਿਸਾਨਾਂ ਦੀ ਜਿਹੜੀ ਆ ਉਹ ਮੁੱਠਭੇੜ ਹੁੰਦੀ ਰਹੀ ਆ ਹਰਿਆਣਾ ਪੁਲਿਸ ਦੇ ਨਾਲ, ਜਿੱਥੇ ਕਿ ਦੱਸਣ ਦੇ ਮੁਤਾਬਕ, ਕਿਉਂਕਿ ਸਰਦਾਰ ਰਾਮ ਸਿੰਘ ਜੀ ਕਿਸਾਨ ਆਗੂ ਨੇ, ਇਹ ਸਵੇਰ ਦੇ ਇੱਥੇ ਡਟੇ ਹੋਏ ਸੀ।
ਬਹੁਤ ਧੁੰਦੂਕਾਰ ਚੱਲੇ ਜੀ।
ਸੋ ਕਹਿਣ ਦਾ ਮਤਲਬ ਕਿ ਬਹੁਤ ਕਿਸਾਨ ਫੱਟੜ ਹੋਏ ਨੇ, ਰਬੜ ਦੀਆਂ ਗੋਲੀਆਂ, ਟਾਇਰਾਂ ਦੇ ਵਿੱਚ 12 ਬੋਰ ਗੋਲੀਆਂ ਮਾਰੀਆਂ ਗਈਆਂ ਨੇ।
ਵਾਲੇ।
ਸੋ ਫਿਰ ਇਹਨਾਂ ਦਾ ਫੋਨ ਗਿਆ, ਇੱਥੋਂ ਸਾਰੇ ਸੰਗਤ ਇਕੱਠੇ ਹੋ ਕੇ ਦੁੱਧ ਦੀ ਸੇਵਾ ਜਿਹੜੀ ਲੈ ਕੇ ਆ, ਉਹ ਨਗਰੋਂ ਅਸੀਂ ਪਹੁੰਚੇ ਜੀ ਸਾਰੇ, ਕਿਉਂਕਿ ਸਾਡੇ ਇੱਥੋਂ ਨੇੜੇ ਹੀ ਆ, ਅੱਧੇ ਘੰਟੇ ਦਾ ਸਮਾਂ ਲੱਗਿਆ। ਸੋ ਕਈ ਕਿਲੋਮੀਟਰ ਦਾ ਜਿਹੜਾ ਕਾਫਲਾ, ਮੈਂ ਸਮਝਦਾ ਇਹ ਸ਼ੰਭੂ ਬਾਰਡਰ ਤੋਂ ਲੈ ਕੇ ਪਿੱਛੇ ਤੱਕ ਕਿਸਾਨਾਂ ਦਾ ਸਾਰਾ ਟਰੈਲੀਆਂ, ਟਰੈਕਟਰ ਬਣਿਆ ਹੋਇਆ। ਸੋ ਅਸੀਂ ਵੀ ਤਕਰੀਬਨ 1-1.5 ਕਿਲੋਮੀਟਰ ਪਿੱਛੇ ਖੜੇ ਆ, ਕਿਉਂਕਿ ਸਾਡੇ ਨਾਲ ਦੀ ਜਿਹੜੀ ਟਰਾਲੀ ਆ 1 ਕਿਲੋਮੀਟਰ ਸੀ। ਦੱਸਣਯੋਗ ਗੱਲ ਇਹ ਹੈ ਕਿ ਰਾਤ ਦੇ 10 ਵਜੇ ਹੁਣ ਵੀ ਆਵਾਜ਼ ਜਿਹੜੀ ਗਾਂਹ ਤੋਂ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੀਆਂ ਦੀ, ਜਿਹੜੇ ਗੋਲੇ ਨੇ ਅਥਰੂ ਗੈਸ ਦੇ, ਹੁਣ ਵੀ ਆਵਾਜ਼ ਆ ਰਹੀ ਆ, ਹੁਣ ਵੀ ਅੱਗੇ ਤੋਂ ਆਵਾਜ਼ ਆ ਰਹੀ ਆ ਗੋਲੀਆਂ ਦੀ।
ਫੁੱਲ ਚੱਲ ਫੁੱਲ ਚੱਲ
ਸੋ ਮੈਂ ਸਮਝਦਾ ਕਿ ਮੰਦਭਾਗਾ, ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੀਆਂ ਜਿਹੜੀਆਂ ਕੀਤੇ ਹੋਏ ਵਾਅਦੇ ਨੇ ਉਹ ਪੂਰੇ ਕਰਨੇ ਚਾਹੀਦੇ ਨੇ। ਤੇ ਜਿਹੜੀ ਇਹ ਪੰਜਾਬ ਸਰਕਾਰ, ਮੈਂ ਸਮਝਦਾ ਕਿ ਉਹਨਾਂ ਦੇ ਇੱਥੇ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਸੋ ਇਹ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਤੇ ਇਹ ਜਿਹੜਾ ਇਹ ਕਿਸਾਨਾਂ ਦੇ ਨਾਲ ਇੱਥੇ ਅਥਰੂ ਗੈਸ ਦੇ ਗੋਲੇ ਜਿਹੜੀ ਇੱਥੇ ਤਸ਼ੱਦਦ ਹੋ ਰਿਹਾ, ਇਹਨੂੰ ਬੰਦ ਕਰਨਾ ਚਾਹੀਦਾ।
ਇੱਕ ਟਰੈਕਟਰ ਦੇ ਟਾਇਰ ਵੀ ਭੰਨਤੇ ਜੀ ਮਾਰ ਮਾਰ ਗੋਲੀਆਂ।
ਸੋ ਇਹ ਬੜਾ ਮੰਦਭਾਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਤੇ ਕਿਸਾਨ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਧੰਨਵਾਦ।